ਕੀ ਸੀਏ ਅਫਸਰ ਬਣ ਕੇ ਲੋਕਾਂ ਨਾਲ ਠੱਗੀ ਮਾਰਨ ਵਾਲੇ ਚੜ੍ਹੇ ਪੁਲਿਸ ਦੇ ਹੱਥੇ ਦੋਸ਼ੀਆਂ ਨੂੰ ਪੁਲਿਸ ਨੇ ਕੀਤਾ ਕਾਬੂ ਨੋਟਿਸ ਇਹ ਵਿੱਚ ਆਇਆ ਸੀ ਕਿ ਬਗੇਦਕੌਰ ਨਾਮ ਦੀ ਜੈਡਿਸ ਹੋਈ ਇੱਕ ਬਿਸ਼ਨਗਰ ਦੇ ਘਰੇ ਰਹਿਣ ਵਾਲੀ ਹੈ ਉਹਦੇ ਲੜਕੇ ਨੂੰ ਜੇ ਕੁਝ ਜਿਦਾਂ ਚਲਾਕੀ ਅਨੁਸਾਰ ਉਹਨੂੰ ਚਾਰ ਬੰਦੇ ਉਹਦੇ ਗਰੁੱਪ ਵੱਲੋਂ ਕਿਡਨੈਪ ਕਰਕੇ ਆਪਣੇ ਆਪ ਨੂੰ ਸੀਆਈਏ ਨੂੰ ਲਾਜੰਦ ਦੱਸ ਕੇ ਉਹਨੂੰ ਉਹਨਾਂ ਤੋਂ 20000 ਰੁਪਏ ਦੀ ਮੰਗ ਕੀਤੀ ਗਈ ਸੀ ਜੀ ਸੀ ਇਹ ਅਫਸਰ ਬਣ ਕੇ ਲੋਕਾਂ ਨਾਲ ਢੱਗੀ ਮਾਰਨ ਵਾਲੇ ਚੜੇ ਪੁਲਿਸ ਦੇ ਹੱਥੇ ਦੋਸ਼ੀਆਂ ਨੂੰ ਪੁਲਿਸ ਨੇ ਕੀਤਾ ਕਾਬੂ ਉਹ ਹੋਰ ਦੋ ਹੋਰ ਬਤਨ ਹਾਂਜੀ ਅਫਸਰ ਕੀ ਮਾਮਲਾ ਹੈਗਾ ਜਿਹੜੇ ਮੜੇ ਗਿਆ ਇਹ ਜੀ ਕੱਲ ਸਾਨੂੰ ਨੋਟਿਸ ਸਾਡੇ ਨੋਟਿਸ ਦੇ ਵਿੱਚ ਆਇਆ ਸੀਗਾ ਕਿ ਬਲਜੀਤ ਕੌਰ ਨਾਮ ਦੀ ਲੇਡੀ ਸੀਗੀ ਇੱਕ ਬਿਸ਼ਨਗਰ ਦੇ ਕਰੀਬ ਵੀ ਰਹਿਣ ਵਾਲੀ ਹੈ ਉਹਦੇ ਲੜਕੇ ਨੂੰ ਜੀ ਕੁਝ ਚਿਹਰਤੀ ਅਨਸਰ ਵੱਲੋਂ ਚਾਰ ਬੰਦਿਆਂ ਦੇ ਗਰੁੱਪ ਵੱਲੋਂ ਕਿਡਨੈਪ ਕਰਕੇ ਆਪਣੇ ਆਪ ਨੂੰ ਸੀਆਈਏ ਦੇ ਮੁਲਾਜ਼ਮ ਦੱਸ ਕੇ ਉਹਨੂੰ ਉਹਨਾਂ ਤੋਂ 20000 ਰੁਪਏ ਦੀ ਮੰਗ ਕੀਤੀ ਗਈ ਸੀ ਜਿਹਦੇ ਸਾਡੇ ਨੋਟਿਸ ਦੇ ਵਿੱਚ ਆਉਣ ਨੂੰ ਤੋਂ ਬਾਅਦ ਐਸਐਸਪੀ ਸਾਹਿਬ ਜਿਨ੍ਹਾਂ ਵਰਮ ਸ਼ਰਮਾ ਆਈਪੀਐਸ ਜੀ ਦੀ ਨਿਗਰਾਨੀ ਹੇਠ ਉਹਨਾਂ ਤੋਂ ਗਾਈਡੈਂਸ ਕੋਲ ਲੈ ਕੇ ਤਾਂ ਇਹਦੇ ਵਿੱਚ ਐਫਆਈਆਰ ਦਰਜ ਕੀਤੀ ਗਈ ਜੀ ਥਾਣਾ ਲੋਹੜੀ ਗੇਟ ਵਿਖੇ ਐਫਆਈਆਰ ਨੰਬਰ 68 ਹੈ ਜੀ ਰੈਲੇਵੈਂਟ ਸੈਕਸ਼ਨ ਦੇ ਵਿੱਚ ਲਗਾਇਆ ਗਿਆ ਨਚਾਰਾ ਦੋਸ਼ੀਆਂ ਦੇ ਖਿਲਾਫ ਹੋਈ ਹੈ ਇਹਦੇ ਤਰ੍ਹਾਂ ਸਪਸ਼ਟ ਇਹ ਦੀ ਗਾਈਡੈਂਸ ਮੁਤਾਬਕ ਇਹਦੇ ਵਿੱਚ ਵੱਖ-ਵੱਖੀਆਂ ਟੀਮਾਂ ਬਣਾਈ ਗਈਆਂ ਸੀ ਰੇਡ ਵਾਸਤੇ ਜਿਨ੍ਹਾਂ ਨੇ ਕੱਲ 26 ਤਰੀਕ ਨੂੰ ਇਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਜੀ ਸੰਦੀਪ, ਸ਼ੁਭਮ ਤੇ ਲਖਸ਼ੇ ਇਹਦੇ ਵਿੱਚ ਇੱਕ ਦੋਸ਼ੀ ਦੀ ਜੇ ਅਰੈਸਟ ਬਾਕੀ ਹੈ ਉਹਨੂੰ ਵੀ ਜਲਦਗਰਫਤਾਰ ਕੀਤਾ ਜਾਊਗਾ ਇਹਨਾਂ ਦਾ ਪਹਿਲਾਂ ਕੋਈ ਮਾਮਲਾ ਦਰਜ ਸਰ ਨਹੀਂ ਜਿਹੜੇ ਇਹਨੂੰ ਕੱਲ ਰਾਤ ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ ਇਹਨਾਂ ਨੂੰ ਅੱਜ ਮਾਨੇ ਕਦਾਲੇ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਤੋਂ ਬਾਕੀ ਕਾਰਵਾਈ ਕੀਤੀ ਜਾਊਗੀ ਹੋਰ ਵਾਈਕਲ ਵਗੈਰਾ ਵੀ ਫੜਿਆ ਗਿਆਨ ਕੋਲ ਉਹ ਸਾਰੀ ਚੀਜ਼ਾਂ ਇਨਵੈਸਟੀਗੇਸ਼ਨ ਦੇ ਵਿੱਚ ਆਉਣਗੇ ਕarnataka ਲੈ ਕੇ ਜਿਵੇਂ ਕਹਿੰਦੇ ਸੀਗੇ ਤੁਹਾਨੂੰ ਦੱਸ ਜੀ ਇਨੀਸ਼ਲ ਸਟੇਜ ਤੇ ਆਪਾਂ ਇਹਨੂੰ ਰਿਮਾਂਡ ਦੇ ਵਿੱਚ ਜੋ-ਜੋ ਚੀਜ਼ਾਂ ਸਾਹਮਣੇ ਆਉਣਗੇ ਉਹਨੂੰ ਰਿਕਾਰਡ ਲਿਆ ਜਾਏ ਕਾਰਨ ਕੀ ਕੀ ਮਿਹਨਤ ਕਰਨੀ ਪੈਂਦੀ ਹੈ ਇਹ ਜੀ ਪੁਲਿਸ ਵੱਲੋਂ ਬੜੀ ਪੂਮਸਤਾ ਦੀ ਨਾਲ ਸਾਰੇ ਸ਼ਰਾਰਤੀ ਅੰਸਰਾਂ ਖਿਲਾਫ ਸਿਕੰਜਾ ਟਾਈਟ ਕੀਤਾ ਹੋਇਆ ਉਹਦਾ ਫਾਇਦਾ ਚੁੱਕਣ ਲਈ ਮਤਲਬ ਕਿ ਇਹਨੂੰ ਪੈਸੇ ਲੋਕਾਂ ਤੋਂ ਜਬਰੀ ਵਸੂਲੀ ਦੇ ਨਾਮ ਤੇ ਇਹਨਾਂ ਨੇ ਇਹ ਜਿਹਾ ਕੰਮ ਕੀਤਾ ਕੋਈ ਪੈਸੀ ਕਰਦੇ ਨੂੰ ਕੋਈ ਬੜਾਈ ਕਰਨ ਦੀ ਮਕਦਰੀ ਨੂੰ ਬੜਾਈ ਜਦ ਮੁਹਲੇਦਾਰੀ ਦੀ ਟੀਮ ਨੇ ਪਹਲਾ ਰੱਖੀ ਪੀਕ ਕਰ ਦਿੱਤੀ ਉਹ ਤੀਆਂ ਸਾਹਮਣੇ ਆਉਣ ਗਿਆ ਜੀ ਇਹਨਾਂ ਦੇ ਪੁੱਛੇ ਦੇ ਵਿੱਚ ਪੈਸੀ ਰਿਕਵਰ ਕੀਤੇ ਗਏ ਸਿਰ ਅੱਜ ਤੱਕ ਜਿਹੜਾ ਓਨਲੀ ਟੈਸ ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ ਜਿਹੜੇ ਜਿਹੜੀ ਇਹਨਾਂ ਤੋਂ ਹੋ ਸਕਦਾ ਕੋਈ ਹੋਰ ਵੀ ਕੋਈ ਵਾਰਦਾਤ ਇਹਨਾਂ ਤੋਂ ਮੰਨ ਲੈਣੇ ਜਬਰਦਸਤੀ ਵੇਰੇ ਨਹੀਂ ਨਾ ਕੋਈ ਪੁਲਿਸ ਅ ਬੜੇ ਇਨੀਸ਼ਲ ਸਟੇਜ ਤੇ ਆ ਜੀ ਆਪਾਂ ਓਨ ਡਿਮਾਂਡ ਜੋ ਜੋ ਚੀਜ਼ਾਂ ਸਾਹਮਣੇ ਆਉਣ